ਹਾਂਜੀ ਦੋਸਤੋ, Folk Punjabi ਦੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤਾਂ ਅੱਜ ਦੀ ਇੱਕ ਜਾਣਕਾਰੀ ਮੁੱਦੇ ਨਾਲ ਵੀ ਜੁੜੀ, ਅੱਜ ਕੱਲ੍ਹ ਇਹ ਮੁੱਦਾ ਵੀ ਜਿਹੜਾ ਚੱਲ ਰਿਹਾ ਹੈ ਚੰਡੀਗੜ੍ਹ ਦਾ। ਸੋ ਪਹਿਲਾਂ ਜਦੋਂ ਚੰਡੀਗੜ੍ਹ ਬਣਨ ਲੱਗਿਆ ਸੀ ਤਾਂ ਇੱਥੇ ਕਿੰਨੇ ਪਿੰਡਾਂ ਦਾ ਜਿਹੜਾ ਉਜਾੜਾ ਹੋਇਆ ਸੀ, ਅੱਜ ਉਹ ਪਿੰਡ ਸੈਕਟਰ ਦੇ ਵਿੱਚ ਤਬਦੀਲ ਹੋ ਚੁੱਕੇ ਹੈ। ਤਾਂ ਕਿਹੜੇ ਸੈਕਟਰ ਦੇ ਵਿੱਚ ਪਹਿਲਾਂ ਕਿਹੜਾ ਪਿੰਡ ਹੁੰਦਾ ਸੀ, ਉਹਨਾਂ ਪਿੰਡਾਂ ਦੇ ਨਾਮ ਅਤੇ ਅੱਜ ਦੀ ਘੜੀ ਉੱਥੇ ਕਿਹੜਾ ਸੈਕਟਰ ਜਿਹੜਾ ਬਣਿਆ ਹੋਇਆ ਹੈ, ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਜਿਹੜਾ ਜ਼ਰੂਰ ਕਰ ਦਿਓ। ਤਾਂ ਪਹਿਲਾਂ ਆਉਂਦਾ ਜੀ ਤੇਈ ਸੈਕਟਰ, ਤਾਂ ਇੱਥੇ ਬਜਵਾੜੀ ਪਿੰਡ ਸੀਗਾ। ਦਲਹੇੜੀ ਜੱਟਾ ਇਹ ਸੀਗਾ ਜੀ ਅਠਾਈ ਸੈਕਟਰ। ਕੱਲਾ ਦਲਹੇੜੀ ਇਹ ਸੀਗਾ ਜੀ ਉੱਨੀ ਸੈਕਟਰ। ਗੁਰਦਾਸਪੁਰਾ ਅਠਾਈ ਇੰਡਸਟਰੀਅਲ ਏਰੀਆ ਜਿਹੜਾ ਅੱਜ ਕੱਲ੍ਹ ਵੱਜਦਾ। ਹਮੀਰਗੜ੍ਹ, ਜਿਹਨੂੰ ਕੰਚਨਪੁਰ ਵੀ ਕਹਿੰਦੇ ਸੀ, ਸੱਤ ਤੋਂ ਛੱਬੀ ਸੈਕਟਰ। ਕਾਲੀਬੜ ਚਾਰ, ਪੰਜ, ਅੱਠ, ਨੌ ਸੈਕਟਰ। ਕੈਲੜ ਪੰਦਰਾਂ, ਸੋਲਾਂ ਅਤੇ ਚੌਵੀ ਸੈਕਟਰ। ਕਾਂਜੀ ਮਾਜਰਾ ਚੌਦਾਂ ਸੈਕਟਰ, ਇੱਥੇ ਪੰਜਾਬ ਯੂਨੀਵਰਸਿਟੀ ਹੈ। ਖੇੜੀ ਵੀਹ, ਤੀਹ ਅਤੇ ਬੱਤੀ ਵਾਲਾ ਜਿਹੜਾ ਚੌਂਕ ਹੈ। ਮਹਿਲਾ ਮਾਜਰਾ ਦੋ ਅਤੇ ਤਿੰਨ ਸੈਕਟਰ। ਨਗਲਾ ਸਤਾਈ ਸੈਕਟਰ। ਰਾਮਨਗਰ ਭੱਗੀ ਮਾਜਰਾ ਜਿਹਨੂੰ ਕਹਿੰਦੇ ਸੀ, ਛੇ ਅਤੇ ਸੱਤ ਸੈਕਟਰ। ਰੁੜਕੀ ਸਤਾਰਾਂ, ਅਠਾਰਾਂ, ਇੱਕੀ ਅਤੇ ਬਾਈ ਸੈਕਟਰ। ਸੈਣੀ ਮਾਜਰਾ ਪੱਚੀ ਸੈਕਟਰ। ਸ਼ਹਿਜ਼ਾਦਪੁਰ ਗਿਆਰਾਂ, ਬਾਰਾਂ ਸੈਕਟਰ ਅਤੇ ਇਕੱਤੀ, ਸੰਤਾਲੀ ਸੈਕਟਰ। ਬਜਵਾੜਾ ਪੈਂਤੀ ਅਤੇ ਛੱਤੀ ਸੈਕਟਰ। ਬਜਵਾੜੀ ਬਖਤਾ ਸੈਂਤੀ ਸੈਕਟਰ, ਬੇਚਰਾਗ ਪਿੰਡ। ਫਤਿਹਗੜ੍ਹ ਮਾਂਦੜਾ ਤੇਤੀ ਅਤੇ ਚੌਂਤੀ ਸੈਕਟਰ। ਗੱਗੜ ਮਾਜਰਾ ਇਹ ਹੈਗਾ ਜੀ ਏਅਰਪੋਰਟ ਵਾਲਾ ਏਰੀਆ। ਕੰਥਾਲਾ ਇਕੱਤੀ ਸੈਕਟਰ, ਜਿੱਥੇ ਟ੍ਰਿਬਿਊਨ ਚੌਂਕ ਬਣਿਆ। ਤਾਂ ਅੱਗੇ ਜੈਪੁਰ, ਸਲਾਹਪੁਰ, ਦਤਾਰਪੁਰ, ਰਾਮ ਦਰਬਾਰ ਏਅਰਪੋਰਟ ਏਰੀਆ, ਚੂਹੜਪੁਰ, ਕਰਮਾਨ ਉਨੱਤੀ ਸੈਕਟਰ ਇੰਡਸਟਰੀਅਲ ਏਰੀਆ, ਝੁਮਰੂ ਉਣੰਜਾ ਅਤੇ ਪੰਜਾਹ ਸੈਕਟਰ, ਨਿਜ਼ਾਮਪੁਰ ਅਠਤਾਲੀ ਸੈਕਟਰ, ਸ਼ਾਹਪੁਰ ਅਠੱਤੀ ਸੈਕਟਰ, ਮਣੀ ਮਾਜਰਾ ਤੇਰ੍ਹਾਂ ਸੈਕਟਰ, ਧਨਾਸ ਚੌਦਾਂ ਸੈਕਟਰ, ਮਲੋਆ ਡੱਡੂ ਮਾਜਰਾ ਉਨਤਾਲੀ ਸੈਕਟਰ, ਬਡਹੇੜੀ ਬਟੇਰਲਾ ਇਕਤਾਲੀ ਸੈਕਟਰ, ਇਟਾਵਾ ਬਿਆਲੀ ਸੈਕਟਰ, ਬੁੜੇਲ ਜਾਂ ਬੁੜੈਲ ਪੰਤਾਲੀ ਸੈਕਟਰ, ਕਜਹੇੜੀ ਬਵੰਜਾ ਸੈਕਟਰ, ਮਦਨਪੁਰ ਚੁਰੰਜਾ ਸੈਕਟਰ, ਪਲਸੋਰਾ ਪਚਵੰਜਾ ਸੈਕਟਰ। ਤਾਂ ਇਹ ਉਹ ਵੱਖ-ਵੱਖ ਪਿੰਡ ਸੀਗੇ ਜਦੋਂ ਚੰਡੀਗੜ੍ਹ ਵਸਾਇਆ ਸੀ, ਤਾਂ ਇਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਉਜਾੜਾ ਜਿਹੜਾ ਹੋਇਆ ਸੀ, ਇਹ ਪਿੰਡਾਂ ਨੂੰ ਹਟਾ ਕੇ, ਪਿੰਡਾਂ ਨੂੰ ਤਬਦੀਲ ਕਰਕੇ ਉੱਥੇ ਸੈਕਟਰਾਂ ਦਾ ਨਾਮ ਜਿਹੜਾ ਦਿੱਤਾ ਗਿਆ ਸੀ।